ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਰੱਬੀ ਮਾਰਗ ਤੇ ਚੱਲਦੇ ਹੋਏ ਆਪਾਂ ਗੁਰਮੁਖਾਂ ਦੇ ਨਾਲ ਵਿਚਰਨਾ ਹੁੰਦਾ ਹੈ। ਜਦੋਂ ਸਾਡਾ ਮਨ ਗੁਰਮੁਖਾਂ ਦੇ ਨਾਲ ਵਿਚਰਦਾ ਹੈ, ਫਿਰ ਸਾਨੂੰ ਜਿਹੜਾ ਪਰਮਾਤਮਾ ਹੈ ਇਹ ਭੁੱਲਦਾ ਨਹੀਂ। ਜਿਹਨੂੰ ਮਹਾਰਾਜ ਸਮਝਾਉਂਦੇ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਮਨ ਕੀ ਕਟੀਏ ਮੈਲ ਸਾਧ ਸੰਗ ਬੁੱਠਿਆਂ। ਜਦੋਂ ਅਸੀਂ ਗੁਰਮੁਖਾਂ ਦੇ ਨਾਲ ਵਿਚਰਦੇ ਹਾਂ, ਜਿਹਨੂੰ ਮਹਾਰਾਜ ਸਮਝਾਉਂਦੇ, ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ। ਜਦੋਂ ਅਸੀਂ ਗੁਰਮੁਖਾਂ ਦੇ ਨਾਲ ਵਿਚਰਦੇ ਹਾਂ, ਜਿਹੜੇ ਗੁਰਮੁਖ ਹੁੰਦੇ ਨੇ ਰੱਬ ਦੇ ਪਿਆਰੇ, ਜਿਹੜੇ ਰੱਬੀ ਮਾਰਗ ਤੇ ਚੱਲਦੇ ਨੇ, ਉਹਨਾਂ ਦੇ ਕੋਲ ਸੰਸਾਰ ਦੀ ਗੱਲ ਨਹੀਂ ਹੁੰਦੀ। ਉਹਨਾਂ ਦੇ ਕੋਲ ਨਿਰੰਕਾਰ ਦੇ ਦਰ ਘਰ ਦੀ ਹੀ ਵਿਚਾਰ ਹੁੰਦੀ ਹੈ। ਤੇ ਜਦੋਂ ਅਸੀਂ ਉਹਨਾਂ ਦੇ ਕੋਲ ਬਹਿੰਦੇ ਹਾਂ, ਗੁਰਮੁਖਾਂ ਦੀ ਦ੍ਰਿਸ਼ਟੀ ਬਹੁਤ ਹੁੰਦੀ ਹੈ। ਜਦੋਂ ਅਸੀਂ ਉਹਨਾਂ ਦੇ ਕੋਲ ਬਹਿੰਦੇ ਹਾਂ, ਸਾਡਾ ਜਿਹੜਾ ਮਨ ਹੈ ਇਹ ਪਰਮਾਤਮਾ ਮਾਰਗ ਤੇ ਉਹਨਾਂ ਦੇ ਕੋਲੋਂ ਬਚਨ ਸੁਣਦੇ ਹਾਂ, ਸਾਡਾ ਮਨ ਇਸ ਮਾਰਗ ਤੇ ਚੱਲਣ ਦਾ ਕਾਮਯਾਬ ਹੋ ਜਾਂਦਾ ਹੈ, ਉਲਝਾਅ ਵੱਧਦਾ ਹੈ। ਤੇ ਸੰਸਾਰ ਦੇ ਵਿੱਚ ਵਿਚਰਦੇ ਜਿਹੜੇ ਜੀਵ ਨਾਮ ਨਹੀਂ ਜਪਦੇ ਜਾਂ ਧਾਤ ਦੇ ਮਾਰਗ ਤੇ ਚੱਲ ਚੁੱਕੇ ਨੇ, ਇਸ ਮਾਰਗ ਤੇ ਨਹੀਂ ਚੱਲਦੇ, ਸੰਸਾਰ ਦੇ ਨਾਲ ਵੀ ਆਪਾਂ ਠਾਠਾ ਵਾਗਾ ਰੱਖਣਾ ਹੁੰਦਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, RAM ਨਾਮ ਮੇਰਾ ਮਨ ਲਾਗਾ, ਲੋਗਨ ਸਿਉ ਠਾਠਾ ਵਾਗਾ। ਸੰਸਾਰ ਦੇ ਵਿੱਚ ਆਪਾਂ ਹਰ ਇੱਕ ਨਾਲ ਠਾਠਾ ਵਾਗਾ ਰੱਖਣਾ ਹੁੰਦਾ ਹੈ ਤੇ ਆਪਣੇ ਇਸ ਪਰਮਾਤਮਾ ਦੇ ਮਾਰਗ ਤੇ ਚੱਲਦੇ ਹੋਏ ਆਪਾਂ ਪਰਮਾਤਮਾ ਦੇ ਦਰ ਘਰ ਦੀ ਸਿਫਤ ਸਲਾਹ ਕਰਨੀ ਹੁੰਦੀ ਹੈ, ਕਿਉਂਕਿ ਮਨ ਨੂੰ ਆਪਾਂ ਜਾਗਤ ਅਵਸਥਾ ਵਿੱਚ ਰੱਖਣਾ ਹੈ। ਜਦੋਂ ਮਨ ਸਾਡਾ ਇਹਨਾਂ ਵਿਚਾਰਾਂ ਥੱਲੇ ਆਣ ਕੇ ਸੌਂ ਜਾਂਦਾ ਹੈ, ਉਦੋਂ ਹੀ ਇਹ ਸੰਸਾਰ ਦੇ ਵਿੱਚ ਸੰਸਾਰੀ ਬਣ ਜਾਂਦਾ ਹੈ ਤੇ ਜਿਹੜੇ ਮਨਮੁਖ ਜੀਵ ਹੁੰਦੇ ਨੇ ਉਹਨਾਂ ਦੇ ਦਾਇਰੇ ਵਿੱਚ ਚਲੇ ਜਾਂਦਾ ਹੈ। ਫਿਰ ਇਹਨੂੰ ਸਹਿਜ ਸੁਭਾਏ ਪੰਜ ਜਿਹੜੇ ਹੁੰਦੇ ਨੇ ਉਹ ਆਪਣੇ ਕਬਜ਼ੇ ਵਿੱਚ ਕਰ ਲੈਂਦੇ ਆ। ਇਸੇ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਸਿਮਰਨ ਦੇ ਨਾਲ ਜੁੜ ਕੇ ਰਹਿਣਾ ਹੈ ਆਪਾਂ।
ਜਿਹਨੂੰ ਮਹਾਰਾਜ ਸਮਝਾਉਂਦੇ, ਨਾਨਕ ਸਤਿਗੁਰ ਭੇਟੀਐ ਪੂਰੀ ਹੋਵੈ ਜੁਗਤ, ਹਸਾਂਦਿਆਂ ਖਿਲਾਂਦਿਆਂ ਪਹਿਨਾਂਦਿਆਂ ਵਿੱਚੇ ਹੀ ਹੋਵੇ ਮੁਕਤ। ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹੋਏ ਆਪਣੇ ਮਨ ਦੀ ਲਿਵ ਉਸ ਮਾਲਕ ਦੀ ਯਾਦ ਦੇ ਵਿੱਚ ਜੋੜ ਕੇ ਰੱਖਣੀ ਹੈ। ਜਦੋਂ ਅਸੀਂ ਮੁਖ ਤੋਂ ਸਿਮਰਨ ਕਰਦੇ ਹਾਂ, ਇਹ ਹੌਲੀ ਹੌਲੀ ਸਿਮਰਨ ਜਿਹੜਾ ਹੈ ਇਹ ਐਟੋਮੈਟਿਕ ਸਾਡੇ ਹਿਰਦੇ ਵਿੱਚ ਚਲੇ ਜਾਂਦਾ ਹੈ। ਇਹ ਹੌਲੀ ਹੌਲੀ ਸਾਡੇ ਅੰਦਰ ਚੱਲਣਾ ਸ਼ੁਰੂ ਹੋ ਜਾਂਦਾ ਹੈ। ਇਸੇ ਕਰਕੇ ਅਸੀਂ ਸੰਸਾਰ ਦੇ ਵਿੱਚ ਗੁਰਮੁਖਾਂ ਦੇ ਨਾਲ ਦੋਸਤੀ ਰੱਖਣੀ ਹੈ ਤੇ ਜਿੱਥੋਂ ਸਾਨੂੰ ਨਹੀਂ ਪਤਾ ਗੁਰਮੁਖਾਂ ਨੂੰ ਪੁੱਛਣਾ ਹੈ, ਕਿਉਂਕਿ ਇਹ ਰਸਤਾ ਜਿਹੜਾ ਹੈ ਇਹ ਬਹੁਤ ਗੰਭੀਰ ਰਸਤਾ ਹੈ। ਇਸ ਰਸਤੇ ਉੱਤੇ ਉੱਪਰ ਚੱਲਦੇ ਹਾਂ ਕਾਲ ਸਾਨੂੰ ਕਿਤੇ ਨਾ ਕਿਤੇ ਜਰੀਏ ਵੀ ਲੁੱਟ ਸਕਦਾ ਹੈ। ਜਿਹਨੂੰ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਮਹਾਰਾਜ ਸਮਝਾਉਂਦੇ, ਅਬ ਮਨ ਜਾਗਤ ਰੋ ਰੇ ਭਾਈ, ਗਾਫਰ ਹੋਈ ਕੇ ਜਨਮ ਗਵਾਇਓ, ਚੋਰ ਮੁਸੇ ਕਰ ਜਾਈ। ਇਸ ਰਸਤੇ ਉੱਤੇ ਆਪਾਂ ਜਾਗਤ ਅਵਸਥਾ ਵਿੱਚ ਰਹਿਣਾ ਹੈ। ਜਾਗਤ ਅਵਸਥਾ ਵਿੱਚ ਆਪਾਂ ਤਾਂ ਹੀ ਰਹਿ ਸਕਦੇ ਹਾਂ ਜੇ ਸਾਡਾ ਮਨ ਸਿਮਰਨ ਦੇ ਨਾਲ ਜੁੜਿਆ ਹੋਵੇ ਤੇ ਮਨ ਸਾਡਾ ਸਿਮਰਨ ਕਰੇ, ਪਰਮੇਸ਼ਰ ਦੀ ਯਾਦ ਵਿੱਚ ਬੈਠੇ। ਜਦੋਂ ਅਸੀਂ ਗੁਰਮੁਖਾਂ ਦੇ ਕੋਲ ਜਾਂਦੇ ਹਾਂ, ਜਿਹੜੇ ਗੁਰਮੁਖ ਬੰਦਗੀ ਵਾਲੇ ਨੇ ਜਾਂ ਜਿਹੜੇ ਨਾਮ ਜਪਦੇ ਨੇ, ਉਹਨਾਂ ਕੋਲ ਜਾ ਕੇ ਸਾਨੂੰ ਸੁੱਖ ਪ੍ਰਾਪਤ ਹੁੰਦਾ ਹੈ। ਮਾਲਕ ਦੇ ਦਰ ਘਰ ਦਾ ਸਾਨੂੰ ਜਿਹੜਾ ਜਾਗ ਲੱਗਦਾ ਹੈ, ਰੱਬੀ ਰਸਤੇ ਉੱਤੇ ਸਾਡਾ ਮਨ ਦਾ ਉਤਸ਼ਾਹ ਵੱਧਦਾ ਹੈ ਤੇ ਗੁਰਮੁਖ ਸਾਨੂੰ ਫਿਰ ਉਸ ਮਾਲਕ ਦੇ ਦਰ ਘਰ ਦੀਆਂ ਕਹਾਣੀਆਂ ਸੁਣਾਉਂਦੇ ਨੇ ਤੇ ਮਨ ਸਾਡਾ ਜਾਗਦਾ ਹੈ। ਹੁਣ ਇਹ ਮਨ ਜਿਹੜਾ ਹੈ ਦੋ ਤਰੀਕਿਆਂ ਨਾਲ ਜਾਗਦਾ ਹੈ। ਇੱਕ ਤਾਂ ਸਿਮਰਨ ਦੇ ਨਾਲ ਜਾਗਦਾ ਹੈ, ਜਿਹਨੂੰ ਮਹਾਰਾਜ ਸਮਝਾਉਂਦੇ, ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। ਤੇ ਇੱਕ ਜਿਹੜਾ ਗੁਰਮੁਖਾਂ ਦੀ ਸ਼ਰਨ ਵਿੱਚ ਜਾ ਕੇ ਗੁਰਮੁਖ ਦੇ ਕੋਲੋਂ ਆਪਾਂ ਗੁਰਮੁਖਾਂ ਦੇ ਕੋਲੋਂ ਇਸ ਮਾਲਕ ਦੇ ਦਰ ਘਰ ਦੀ ਉਸਤਤ ਸੁਣਦੇ ਹਾਂ, ਉਦੋਂ ਸਾਡਾ ਮਨ ਜਿਹੜਾ ਜਾਗਦਾ ਹੈ। ਆਪਾਂ ਦੇਖਦੇ ਹਾਂ ਸੰਸਾਰ ਦੇ ਘੁੱਪ ਹਨੇਰੇ ਦੇ ਵਿੱਚ, ਵਿਚਾਰਾਂ ਦੇ ਇਸ ਦੇਸ਼ ਦੇ ਵਿੱਚ ਬਹੁਤ ਸਾਰੇ ਜੀਵ ਸੁੱਤੇ ਹੋਏ ਨੇ, ਜਿਹਨੂੰ ਮਹਾਰਾਜ ਸਮਝਾਉਂਦੇ, ਸੁੱਤੜੇ ਅਸੰਖ ਮਾਇਆ ਝੂਠੀ ਕਾਰਨੇ। ਇਸੇ ਕਰਕੇ ਆਪਾਂ ਗੁਰਮੁਖਾਂ ਦੇ ਨਾਲ ਦੋਸਤੀ ਕਰਨੀ ਹੈ। ਜਦੋਂ ਅਸੀਂ ਗੁਰਮੁਖਾਂ ਦੇ ਨਾਲ ਦੋਸਤੀ ਕਰਾਂਗੇ ਤੇ ਸਤਿਗੁਰ ਦੇ ਨਾਲ ਸਾਡਾ ਐਟੋਮੈਟਿਕ ਹੀ ਚਿੱਤ ਲੱਗ ਜਾਏਗਾ। ਜਿਹਨੂੰ ਮਹਾਰਾਜ ਸਮਝਾਉਂਦੇ, ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਇ ਚਿੱਤ।
ਕਿਉਂਕਿ ਜਦੋਂ ਗੁਰਮੁਖਾਂ ਦੇ ਕੋਲ ਅਸੀਂ ਬੈਠਾਂਗੇ, ਗੁਰਮੁਖਾਂ ਦੇ ਕੋਲ ਸੰਸਾਰੀ ਵਿਚਾਰਾਂ ਨਹੀਂ ਹੁੰਦੀਆਂ, ਰੱਬੀ ਵਿਚਾਰਾਂ ਹੁੰਦੀਆਂ। ਰੱਬ ਦੇ ਦਰ ਘਰ ਦੀ ਗੱਲ, ਉਸ ਨਾਮ ਦੀ ਗੱਲ, ਸੱਚ ਦੀ ਗੱਲ, ਸਿਮਰਨ ਦੀ ਗੱਲ ਸੁਣਾਉਂਦੇ ਨੇ ਤੇ ਐਟੋਮੈਟਿਕ ਸਾਡਾ ਰੱਬੀ ਪਿਆਰ ਪੈਂਦਾ ਹੈ। ਫਿਰ ਸਾਡਾ ਜਿਹੜਾ ਪਿਆਰ ਹੈ ਇਹ ਇੰਨਾ ਕੁ ਗੂੜ੍ਹਾ ਹੁੰਦਾ ਜਾਂਦਾ ਹੈ ਕਿ ਇਹ ਪਿਆਰ ਫਿਰ ਐਟੋਮੈਟਿਕ ਜਿਹੜਾ ਮਾਲਕ ਦੇ ਨਾਲ ਪੈ ਜਾਂਦਾ, ਇੰਨੀ ਕੁ ਪ੍ਰੀਤ ਪੈ ਜਾਂਦੀ ਹੈ। ਫਿਰ ਸਾਨੂੰ ਜਿਹੜੀ ਦੁਨੀਆ ਹੈ, ਇਹ ਸੰਸਾਰ ਹੈ, ਇਹ ਫਿਰ ਸਾਨੂੰ ਇੱਕ ਸੁਪਨੇ ਦੀ ਨਿਆਈਂ ਲੱਗਦਾ ਹੈ। ਇਹ ਫਿਰ ਸਾਨੂੰ ਸਾਰਾ ਝੂਠ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇਹ ਫਿਰ ਜਿਹੜਾ ਸੰਸਾਰ ਹੈ, ਇਹ ਤੋਂ ਫਿਰ ਸਾਡਾ ਮਨ ਚੱਕ ਹੋ ਜਾਂਦਾ ਹੈ ਤੇ ਮਨ ਫਿਰ ਆਪਣੇ ਮੂਲ ਦੇ ਉੱਤੇ, ਮੂਲਾਧਾਰ ਦੇ ਉੱਪਰ ਜੁੜ ਜਾਂਦਾ ਹੈ ਤੇ ਸਤਿਗੁਰ ਦੇ ਨਾਲ ਪਿਆਰ ਪਾ ਲੈਂਦਾ ਹੈ। ਹੁਣ ਸਾਡਾ ਮਨ ਜਿਹੜਾ ਇਹ ਦੋ ਚਿੱਤੀ ਹੋਣ ਕਰਕੇ ਇਹ ਮਾਇਆ ਦੇ ਦੇਸ਼ ਵਿੱਚ ਵੀ ਖੇਲ ਰਿਹਾ ਹੈ, ਮਾਇਆ ਨੂੰ ਵੀ ਸੱਚ ਸਮਝਦਾ ਹੈ। ਕਈ ਗੁਰਮੁਖ ਆਪਾਂ ਬੰਦਗੀ ਵੀ ਕਰਦੇ ਹਾਂ, ਮਾਇਆ ਨੂੰ ਵੀ ਸੱਚ ਸਮਝੀ ਜਾਂਦੇ ਹਾਂ ਤੇ ਪਰਮਾਤਮਾ ਦੇ ਮਾਰਗ ਤੇ ਵੀ ਸੱਚ ਦੇ ਤੇ ਵੀ ਚੱਲਦੇ ਹਾਂ ਆਪਾਂ। ਇਸੇ ਕਰਕੇ ਜਦੋਂ ਅਸੀਂ ਕੋਸ਼ਿਸ਼ ਕਰਾਂਗੇ, ਸਿਮਰਨ ਕਰਾਂਗੇ, ਫਿਰ ਇਹ ਮਨ ਐਟੋਮੈਟਿਕ ਆਪਣਾ ਇੱਕ ਪਾਸਾ ਕਰ ਲਏਗਾ। ਫਿਰ ਇਹਨੂੰ ਆਪਣੇ ਮੂਲ ਦਾ ਪਤਾ ਲੱਗ ਜਾਂਦਾ ਹੈ ਤੇ ਮੂਲ ਸਾਡਾ ਸਾਰਿਆਂ ਦਾ ਇੱਕ ਹੀ ਹੈ, ਉਹ ਹੈ ਨਿਰੰਕਾਰ ਵਾਹਿਗੁਰੂ ਸੱਚ, ਜਿਹਤੋਂ ਅਸੀਂ ਪ੍ਰਗਟ ਹੋਏ ਹਾਂ ਤੇ ਜਿਹਦੇ ਵਿੱਚ ਜਾ ਕੇ ਸਮਾਉਣਾ ਹੈ। ਤੇ ਇਸੇ ਅੱਗੇ ਮਹਾਰਾਜ ਸਮਝਾਉਂਦੇ ਵੀ ਤੁਸੀਂ ਵੱਧ ਤੋਂ ਵੱਧ ਗੁਰਮੁਖਾਂ ਦਾ ਸੰਗ ਕਰੋ ਤੇ ਸਿਮਰਨ ਕਰੋ, ਆਪ ਖੁਦ ਪ੍ਰੈਕਟੀਕਲ ਕਰੋ, ਕਿਉਂਕਿ ਜਿਹੜਾ ਮਾਇਆ ਦਾ ਜਾਲ ਸਾਡੇ ਉੱਪਰ ਪਿਆ ਹੈ, ਇਹ ਅਸੀਂ ਆਪਣੇ ਆਪ ਸਿਮਰਨ ਕਰਕੇ ਕੱਟਣਾ ਹੁੰਦਾ ਹੈ। ਪਰਮਾਤਮਾ ਨੇ ਸਾਨੂੰ ਗਿਣਤੀ ਦੇ ਸਵਾਸ ਦੇ ਦਿੱਤੇ ਇਸ ਸੰਸਾਰ ਦੇ ਵਿੱਚ, ਇਸ ਸੰਸਾਰ ਦੇ ਵਿੱਚ ਸਾਨੂੰ ਸੁੱਖ ਸਹੂਲਤਾਂ ਦੇ ਦਿੱਤੀਆਂ। ਹੁਣ ਇਹ ਡਿਊਟੀ ਸਾਡੀ ਹੈ ਵੀ ਅਸੀਂ ਮਾਇਆ ਦਾ ਜਾਲ ਕਿੰਨੇ ਚਿਰ 'ਚ ਕੱਟਦੇ ਹਾਂ। ਜਿਉਂ-ਜਿਉਂ ਅਸੀਂ ਸਿਮਰਨ ਕਰਾਂਗੇ, ਇਹ ਜਾਲ ਕੱਟ ਹੁੰਦਾ ਹੈ। ਜਿਹੜਾ ਮਨ ਦਾ ਵਜੂਦ ਹੈ, ਜਿਹੜਾ ਮਨ ਦਾ ਕਰਮ ਹੈ, ਇਹ ਮਨ ਜਿਹੜਾ ਇਹ ਸੌਖਾ ਹੁੰਦਾ ਜਾਂਦਾ ਹੈ, ਇਹਦਾ ਅਸਲ ਵਜੂਦ ਇਹ ਸਮਝਦਾ ਜਾਂਦਾ ਹੈ। ਇਸ ਕਰਕੇ ਹੁਣ ਮਨ ਮਾਇਆ ਦੇ ਦੇਸ਼ ਵਿੱਚ ਹੋਣ ਕਰਕੇ ਇਹਨੂੰ ਆਪਣੇ ਆਪ ਦੀ ਸੋਝੀ ਨਹੀਂ ਰਹੀ। ਜਿਹਨੂੰ ਮਹਾਰਾਜ ਸਮਝਾਉਂਦੇ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਇਹ ਮਾਇਆ ਦੇ ਦੇਸ਼ ਵਿੱਚ ਹੋਣ ਕਰਕੇ ਅੰਨ੍ਹਾ ਬੋਲਾ ਜਿਹਾ ਹੋ ਜਾਂਦਾ ਹੈ, ਇਹਨੂੰ ਫਿਰ ਆਪਣੇ ਮੂਲ ਦੀ ਪਛਾਣ ਨਹੀਂ ਰਹਿੰਦੀ। ਇਸੇ ਕਰਕੇ ਸਿਮਰਨ ਦੁਆਰਾ ਆਪਾਂ ਮਨ ਨੂੰ ਉੱਪਰ ਚੱਕਣਾ ਹੈ। ਜਦੋਂ ਸਾਡਾ ਮਨ ਵਿਚਾਰਾਂ ਵਿੱਚ ਹੁੰਦਾ ਹੈ, ਆਪਾਂ ਇੱਕ ਚਿੱਤ ਹੋ ਕੇ ਬੈਠ ਕੇ ਸਿਮਰਨ ਸ਼ੁਰੂ ਕਰ ਦੇਣਾ, ਇਹ ਜਿਹੜੇ ਕਾਲ ਦੇ ਪੰਜ ਨੁਮਾਇੰਦੇ ਹੁੰਦੇ ਨੇ, ਪੰਜ ਦੂਤ, ਇਹ ਪਿਛਾਂਹ ਹਟ ਜਾਂਦੇ ਨੇ। ਜਿਹੜੀਆਂ ਕਰਮ ਇੰਦਰੀਆਂ, ਗਿਆਨ ਇੰਦਰੀਆਂ, ਇਹ ਸਹਿਜ ਵਿੱਚ ਆ ਜਾਂਦੀਆਂ, ਮਨ ਸਹਿਜ ਵਿੱਚ ਚਲੇ ਜਾਂਦਾ। ਇਹ ਸਹਿਜ ਵਿੱਚ ਜਾ ਕੇ ਆਟੋਮੈਟਿਕ ਫਿਰ ਇਹ ਆਪਣੇ ਵੱਸ ਵਿੱਚ ਹੋ ਜਾਂਦੀਆਂ। ਇਸੇ ਕਰਕੇ ਆਪਾਂ ਵੱਧ ਤੋਂ ਵੱਧ ਸਿਮਰਨ ਕਰਨਾ ਤੇ ਸਹਿਜ ਵਿੱਚ ਪ੍ਰਵੇਸ਼ ਹੋਣਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਚਾਕਰ ਤੇਰਾ ਸੋਈ ਜੋ ਸਹਿਜੇ ਰਹੈ ਸਮਾਏ। ਤੇ ਵੱਧ ਤੋਂ ਵੱਧ ਆਪਾਂ ਸਹਿਜ ਵਿੱਚ ਸਮਾਏ ਰਹਿਣਾ, ਕਿਉਂਕਿ ਇਹ ਦੇਸ਼ ਦੇ ਵਿੱਚ ਆਪਾਂ ਜ਼ਿਆਦਾ ਗਿਆਨ ਇੰਦਰੀਆਂ ਦੁਆਰਾ ਜਾਗਣਾ ਨਹੀਂ। ਜੇ ਅਸੀਂ ਇਸ ਦੇਸ਼ ਵਿੱਚ ਜ਼ਿਆਦਾ ਗਿਆਨ ਇੰਦਰੀਆਂ ਦੁਆਰਾ ਜਾਗਾਂਗੇ, ਉਨਾ ਹੀ ਸਾਨੂੰ ਕਾਲ ਅੱਗੇ ਨਾ ਅੱਗੇ ਘੇਰਾਬੰਦੀ ਕਰਦਾ ਜਾਏਗਾ। ਤੇ ਕੋਸ਼ਿਸ਼ ਕਰਨੀ ਹੈ ਹੁਣ ਅਸੀਂ ਆਪਣੇ ਆਪ ਦੇ ਨਾਲ ਜੁੜਨਾ ਹੈ, ਆਪਣੇ ਮਨ ਨੂੰ ਉਸ ਨਾਮ ਨਾਲ। ਜਿਹਨਾਂ ਗੁਰਮੁਖਾਂ ਨੂੰ ਨਾਮ ਸੁਣਦਾ ਹੈ, ਉਹ ਨਾਮ ਨੂੰ ਸੁਣਨ ਵਿਚਾਰਾਂ ਤੋਂ ਉੱਪਰ ਉੱਠ ਕੇ। ਜਿਨ੍ਹਾਂ ਨੂੰ ਨਾਮ ਨਹੀਂ ਸੁਣਦਾ, ਉਹ ਵਾਹਿਗੁਰੂ ਮੰਤਰ ਦੇ ਨਾਲ ਜੁੜਨ। ਵਾਹਿਗੁਰੂ ਮੰਤਰ ਨੂੰ ਜਪਦਿਆਂ ਜਪਦਿਆਂ ਇੰਨਾ ਕੁ ਸਹਿਜ ਵਿੱਚ ਚਲੇ ਜਾਣਾ ਕਿ ਆਪਣਾ ਜਿਹੜਾ ਸਰੀਰ ਹੈ, ਇਹ ਪੰਜ ਤੱਤਾਂ ਦਾ ਸਰੀਰ ਹੈ, ਇਹ ਸਰੀਰ ਜਿਹੜਾ ਸਾਨੂੰ ਭੁੱਲ ਜਾਏ। ਉਸ ਤੋਂ ਅੱਗੇ ਫਿਰ ਸਾਡੀ ਜਿਹੜੀ ਭਗਤੀ ਹੈ ਸਹਿਜ 'ਚ ਸ਼ੁਰੂ ਹੁੰਦੀ ਹੈ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਆਪਾਂ ਸਹਿਜ ਦੇ ਵਿੱਚ ਬਹਿਣਾ ਵੱਧ ਤੋਂ ਵੱਧ। ਇੱਕ ਦਿਨ ਦੇ ਵਿੱਚ ਘੱਟੋ ਘੱਟ ਵੀ ਦੋ ਘੰਟੇ, ਚਾਰ ਘੰਟੇ ਆਪਾਂ ਸਹਿਜ 'ਚ ਬਹਿਣਾ ਹੈ। ਜੇ ਅਸੀਂ ਮੰਨ ਲਓ ਦੋ ਘੰਟੇ ਵੀ ਸਹਿਜ 'ਚ ਬਹਿੰਦੇ ਹਾਂ ਤੇ ਸਾਡਾ ਪਿੱਛੇ ਚਾਰ ਘੰਟੇ ਸਿਮਰਨ ਹੋਣਾ ਚਾਹੀਦਾ ਹੈ। ਇਸੇ ਕਰਕੇ ਆਪਾਂ ਤੁਰਦੇ ਫਿਰਦੇ, ਬਹਿੰਦੇ ਉੱਠਦੇ ਹੋਏ ਆਪਣੀ ਲਿਵ ਉਸ ਮਾਲਕ ਨਿਰੰਕਾਰ ਦੇ ਚਰਨਾਂ ਵਿੱਚ ਜੋੜ ਕੇ ਰੱਖਣੀ ਹੈ ਤੇ ਸੰਸਾਰ ਦੇ ਵਿਚਾਰਾਂ ਤੋਂ ਉੱਪਰ ਉੱਠ ਕੇ ਰਹਿਣਾ ਹੈ, ਕਿਉਂਕਿ ਜਿਹੜੇ ਜੀਵ ਸਿਮਰਨ ਨਹੀਂ ਕਰਦੇ ਉਹਨਾਂ ਨੂੰ ਕਾਲ ਨੇ ਆਪਣੇ ਵੱਸ ਵਿੱਚ ਕੀਤਾ ਹੋਇਆ ਹੈ। ਉਹ ਫਿਰ ਸਾਡੇ ਇਸ ਰੱਬੀ ਮਾਰਗ ਦੇ ਉੱਪਰ ਰੁਕਾਵਟ ਬਣ ਜਾਂਦੇ ਆ। ਜਿਹਨੂੰ ਕਬੀਰ ਸਾਹਿਬ ਜੀ ਸਮਝਾਉਂਦੇ ਨੇ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ। ਜਿਹੜੇ ਗੁਰਮੁਖ ਦੀ, ਗੁਰੂ ਦੀ ਸੰਗਤ ਨਹੀਂ ਕਰਦੇ, ਜਿਹੜੇ ਆਪਣੇ ਮਨ ਦੇ ਪਿੱਛੇ ਚੱਲਦੇ ਨੇ, ਜਿਹੜੇ ਜੀਵ ਪਤਾ ਵੀ ਹੁਣ ਕਾਲ ਦੇ ਦਾਇਰੇ ਵਿੱਚ ਫਸ ਚੁੱਕੇ ਨੇ ਤੇ ਕਾਲ ਨੇ ਆਪਣਾ ਰੰਗ ਚੜ੍ਹਾ ਕੇ ਆਪਣੇ ਦਾਇਰੇ 'ਚ ਫਸਾ ਕੇ ਪ੍ਰੋਪਰ ਪੂਰੀ ਤਰ੍ਹਾਂ ਸਲਾਤ ਹੈ, ਉਹਨਾਂ ਦਾ ਆਪਾਂ ਸੰਗ ਨਹੀਂ ਕਰਨਾ। ਉਹਨਾਂ ਨੂੰ ਆਪਾਂ ਦੇਖ ਕੇ ਹੀ ਭੱਜ ਜਾਣਾ ਉੱਥੋਂ। ਕਬੀਰ ਸਾਕਤ ਸੰਗ ਨਾ ਕੀਜੀਏ, ਦੂਰੋਂ ਜਾਈਏ ਭਾਗ। ਉਹਨਾਂ ਤੋਂ ਆਪਾਂ ਦੂਰ ਰਹਿਣਾ ਹੈ, ਕਿਉਂਕਿ ਉਹਨਾਂ ਦੇ ਜ਼ੁਬਾਨ ਦੇ ਉੱਪਰ, ਇਹਨਾਂ ਨੇਤਰਾਂ ਦੇ ਉੱਤੇ, ਕੰਨਾਂ ਦੇ ਉੱਪਰ ਕਾਲ ਨੇ ਆਪਣਾ ਜਾਲ ਸੁੱਟਿਆ ਹੁੰਦਾ ਹੈ।
ਜਿਹਨੂੰ ਬਾਬਾ ਫਰੀਦ ਜੀ ਸਮਝਾਉਂਦੇ ਨੇ, ਕਹਿੰਦੇ ਫਰੀਦਾ ਤਿੰਨਾਂ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਆ ਨਾਉ, ਐਥੇ ਦੁੱਖ ਘਨੇਰਿਆ, ਅੱਗੇ ਠੋਰ ਨਾ ਠਾਉ। ਉਹਨਾਂ ਦੇ ਮੁੱਖ ਜਿਹੜੇ ਨੇ ਉਹ ਭੂਤਾਂ ਵਰਗੇ ਹੀ ਨੇ, ਜਿਨ੍ਹਾਂ ਨੇ ਨਾਮ ਵਿਸਾਰਿਆ ਹੈ। ਇਸੇ ਕਰਕੇ ਮਹਾਰਾਜ ਸਮਝਾਉਂਦੇ, ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੇ ਹੋਰ, ਨਾਨਕ ਜੰਪਰ ਬੱਧੇ ਮਾਰੀਏ, ਜਿਉ ਸੰਨੀ ਉੱਪਰ ਚੋਰ। ਸੋ ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਆਪਾਂ ਆਪਣੇ ਮਨ ਨੂੰ ਜਾਗਤ ਅਵਸਥਾ ਵਿੱਚ ਰੱਖਣਾ ਹੈ। ਤੁਰਦੇ ਫਿਰਦੇ, ਬਹਿੰਦੇ ਉੱਠਦੇ ਤੇ ਆਪਾਂ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਰਹਿਣਾ, ਬਾਣੀ ਨੂੰ ਵਿਚਾਰ ਵਿਚਾਰ ਕੇ ਪੜ੍ਹਨਾ। ਸੋ ਇੰਨੇ ਕੁ ਬਚਨ ਪ੍ਰਵਾਨ ਕਰਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।